ਸਲੋਕ ਭਗਤ ਕਬੀਰ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਸੋਈ ਮਾਰੀਐ ਜਿਹ ਮੂਏ ਸੁਖ ਹੋਏ। ਭਲੋ ਭਲੋ ਸਭ ਕੋ ਕਹੇ, ਬੁਰੋ ਨ ਮਾਨੈ ਕੋਏ। ਕਬੀਰ ਰਾਤੀ ਹੋਵੇ ਕਾਰੀਆ, ਕਾਰੇ ਉਬੇ ਜੰਤ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਬਢਾਈ ਬੁੱਢਿਆ, ਇਹ ਮਤ ਡੁੱਬੇ ਕੋਏ। ਚੰਦਨ ਕੇ ਨਿਕਟੇ ਵਸੇ, ਬਾਂਸ ਸੁਗੰਧ ਨ ਹੋਏ। ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਏ। ਇਕ ਰਾਮ ਸਨੇਹੀ ਬਾਹਰਾ, ਉਜਰ ਮੇਰੇ ਭਾਏ। ਕਬੀਰ ਸੰਤਨ ਕੀ ਚੁੰਗੀਆਂ ਭਲੀ, ਭੱਠ ਕੁਸ਼ਟੀ ਥਾਉ। ਆਗ ਲੱਗਿਓ ਤੈ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਕਬੀਰ ਸੰਤਨ ਕੀ ਚੁੰਗੀਆਂ ਭਲੀ, ਭੱਠ ਕੁਸ਼ਟੀ ਗਾਉ। ਆਗ ਲੱਗਿਓ ਤੈ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਸਤਿਗੁਰ ਕਬੀਰ ਮਹਾਰਾਜ ਜੀ ਦੇ ਇਹ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1364 ਤੇ ਸੁਸ਼ੋਭਿਤ ਹਨ। ਮਾਣਸ ਜੀਵ ਨੂੰ ਸਮਝਾ ਰਿਹਾ ਹੈ। ਹਰ ਸ਼ਲੋਕ ਦੇ ਵਿੱਚ ਇੱਕੋ ਹੀ ਉਹਨਾਂ ਦਾ ਕਹਿਣਾ ਹੈ ਕਿ ਦੁਨੀਆ ਤੇ ਆਇਆ ਹੈ ਤੇ ਪਰਮਾਤਮਾ ਦਾ ਨਾਮ ਜਪ ਲੈ, ਨਹੀਂ ਤਾਂ ਇਹੋ ਜਿਹੜੀ ਜਿੰਦ ਹੈ ਇਹ ਫਿਰ ਪਛਤਾਵੇਗੀ। ਜਦੋਂ ਸਵਾਸਾਂ ਦੀ ਪੂੰਜੀ ਮੁੱਕ ਗਈ ਫਿਰ ਕੀ ਕਰੇਗਾ? ਫਿਰ ਪਛਤਾਏ ਹੋਤ ਕਿਆ ਜਬ ਚਿੜੀਆਂ ਚੁਗ ਗਈ ਖੇਤ। ਫਿਰ ਪਛਤਾ ਕੇ ਵੀ ਕੁਛ ਨਹੀਂ ਬਣਨਾ। ਇਸੇ ਕਰਕੇ ਬਾਣੀ ਪੈਰ ਪੈਰ ਤੇ ਜੀਵ ਨੂੰ ਠੋਕਰ ਮਾਰ ਰਹੀ ਹੈ। ਸਮਝ ਜਾ, ਸੰਭਲ ਜਾ, ਸਵਾਸ ਨਾ ਗਵਾ, ਹੀਰੇ ਜੈਸਾ ਜਨਮ ਹੈ ਤੇਰਾ, ਕੌਡੀਆਂ ਦੇ ਵਿੱਚ ਰੁਲਾ ਰਿਹਾ। ਕਿਸ ਮਾਇਆ ਦੇ ਪਿੱਛੇ, ਕਿਹਨਾਂ ਰਿਸ਼ਤਿਆਂ ਦੇ ਪਿੱਛੇ, ਕਿਹੜੇ ਸਵਾਰਥਾਂ ਦੇ ਪਿੱਛੇ? 84 ਲੱਖ ਜੂਨ ਦੇ ਵਿੱਚੋਂ ਤੈਨੂੰ ਇਹ ਸ੍ਰੇਸ਼ਟ ਜੂਨ ਮਿਲੀ ਹੈ, ਤੂੰ ਉਸ ਪਰਮਾਤਮਾ ਨੂੰ ਜਪ। ਸੋ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ, ਕਬੀਰ ਸੋਈ ਮਾਰੀਏ ਜਿਹ ਮੂਏ ਸੁਖ ਹੋਏ। ਕਹਿੰਦੇ ਉਹ ਚੀਜ਼ ਨੂੰ ਮਾਰੋ ਜਿਸ ਦੇ ਨਾਲ ਸਾਨੂੰ ਸੁੱਖ ਮਿਲੇ। ਤੇ ਮਾਰਨਾ ਕੀ ਹੈ? ਮੈਂ ਨੂੰ। ਜਿਹੜੀ ਮੈਂ ਮੈਂ ਅਸੀਂ ਲਾਈ ਹੋਈ ਹੈ, ਜੇਕਰ ਕਹਿੰਦੇ ਇਹਨੂੰ ਮਾਰ ਲਵੇਂਗੇ ਤਾਂ ਆਨੰਦ ਵਿੱਚ ਹੋ ਜਾਵੇਂਗਾ, ਸਦਾ ਹੀ ਸੁਖੀ ਹੋ ਜਾਵੇਂਗਾ, ਕਿਉਂਕਿ ਇਸ ਮੈਂ ਨੇ ਤੰਗ ਕੀਤਾ ਹੋਇਆ। ਕਦੇ ਵੀ ਜੀਵ ਦੇਖ ਲਵੇ, ਉਹ ਬੜੇ ਹੰਕਾਰ ਨਾਲ ਕਹਿੰਦਾ ਜਵਾਨੀ ਆ ਗਈ। ਜਵਾਨੀ ਬੀਤਦੀ ਆ ਪਤਾ ਨਹੀਂ ਲੱਗਦਾ, ਕਿਉਂਕਿ ਉਹਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਮੈਂ ਬੱਚਾ ਸੀਗਾ ਤੇ ਜਵਾਨੀ ਕਿੱਥੋਂ ਆ ਗਈ। ਤੇ ਜਦੋਂ ਜਵਾਨੀ ਜਾਣੀ ਉਹਨੂੰ ਬੁਢੇਪੇ ਦੀ ਉਡੀਕ ਤਾਂ ਕਰਦਾ ਨਹੀਂ, ਲੇਕਿਨ ਬੁਢੇਪਾ ਵੀ ਆ ਜਾਂਦਾ। ਬਾਲ ਅਵਸਥਾ ਖੇਡ ਗਵਾਈ, ਕਾਲੇ ਹੋ ਗਏ ਬੱਗੇ, ਕੀ ਮੂੰਹ ਲੈ ਕੇ ਜਾਵੇਂਗਾ ਤੂੰ ਧਰਮਰਾਜ ਦੇ ਅੱਗੇ। ਸੋ ਸਤਿਗੁਰ ਕਬੀਰ ਮਹਾਰਾਜ ਜੀ ਜੋ ਸਮਝਾ ਰਹੇ ਹੈ ਕਿ ਉਹ ਚੀਜ਼ ਮਾਰ, ਆਪਣੇ ਵਿੱਚੋਂ ਖਤਮ ਕਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰ ਦੇ, ਮੈਂ ਨੂੰ ਖਤਮ ਕਰ ਦੇ, ਹਉਮੈ ਨੂੰ ਖਤਮ ਕਰ ਦੇ, ਸਦਾ ਹੀ ਸੁੱਖ ਦੇ ਵਿੱਚ ਹੋਵਾਂਗਾ। ਭਲੋ ਭਲੋ ਸਭ ਕੋ ਕਹੇ, ਬੁਰੋ ਨਾ ਮਾਨੇ ਕੋਏ। ਜੇ ਕਹਿੰਦੇ ਤੂੰ ਆਪਣਾ ਹੰਕਾਰ ਛੱਡ ਦਊਂਗਾ ਤਾਂ ਤੈਨੂੰ ਸਾਰੇ ਹੀ ਚੰਗਾ ਕਹਿਣਗੇ, ਕੋਈ ਵੀ ਨਹੀਂ ਮਾੜਾ ਕਹਿੰਦਾ। ਪਰ ਜਿਹਨੂੰ ਸਾਰੇ ਲੋਕ ਚੰਗਾ ਕਹਿੰਦੇ ਹੈ ਤਾਂ ਬੰਦਾ ਬਣਨਾ ਹੀ ਨਹੀਂ ਚਾਹੁੰਦਾ ਉਧਰ ਨੂੰ। ਕਾਰਨ ਕੀ ਹੈ? ਕਹਾਉਣਾ ਤਾਂ ਚੰਗਾ ਚਾਹੁੰਦਾ, ਪਰ ਉਹਨੂੰ ਸਵਾਦ ਜਿਹੜਾ ਦੁਨੀਆ ਦੇ ਰਸਾਂ ਦਾ ਹੈ, ਉਹ ਕਹਿੰਦਾ ਨਹੀਂ ਯਾਰ, ਪਹਿਲਾਂ ਇਹਨਾਂ ਦਾ ਦੁਨੀਆ ਦੇ ਰਸਾਂ ਦਾ ਸਵਾਦ ਲੈ ਲਈਏ, ਫਿਰ ਦੇਖਾਂਗੇ ਜਦੋਂ ਟਾਈਮ ਆਊਗਾ। ਉਹ ਟਾਈਮ ਨੂੰ ਉਡੀਕਦੇ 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 ਅਬ ਪਛਤਾਏ ਹੋਤ ਕਿਆ ਜਬ ਚਿੜੀਆਂ ਚੁਗ ਗਈ ਖੇਤ। ਸਵਾਸਾਂ ਦੀ ਪੂੰਜੀ ਮੁੱਕ ਗਈ, ਫਿਰ ਪਛਤਾਉਣਾ। ਇਸ ਕਰਕੇ ਉਹ ਕੰਮ ਨੂੰ ਕਰੀਏ ਜਿਹੜਾ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਆਪਣੀ ਹਉਮੈ ਨੂੰ ਮਾਰ ਦੇ, ਮੈਂ ਮੇਰੀ ਨੂੰ ਮਾਰ ਦੇ, ਹੰਕਾਰ ਨੂੰ ਖਤਮ ਕਰ ਦੇ, ਲੋਭ ਲਾਲਚ ਛੱਡ ਦੇ। ਕਬੀਰ ਰਾਤੀ ਹੋਵੇ ਕਾਰੀਆ, ਕਾਰੇ ਉੱਭੇ ਜੰਤ। ਕਹਿੰਦੇ ਲੋਕਾਂ ਨੂੰ ਲੱਗਦਾ ਕਿ ਕਾਲੀ ਰਾਤ ਹੈ, ਪਰ ਲੋਕਾਂ ਦੇ ਨਾਲ ਤਸ਼ੱਦਦ ਕਰਨ ਵਾਲੇ ਕਾਲੀਆਂ ਰਾਤਾਂ 'ਚ ਖੁਸ਼ੀ ਬਹੁਤ ਹੁੰਦੇ ਆ, ਕਿਉਂਕਿ ਉਹਨਾਂ ਨੇ ਜਾ ਕੇ ਲੋਕਾਂ ਨੂੰ ਲੁੱਟਣਾ ਹੁੰਦਾ ਤੇ ਉਹਨਾਂ ਨੂੰ ਇਹ ਲੱਗਦਾ ਵੀ ਚਲੋ ਉੱਠ ਕੇ ਧਾਵਾ ਕਰਕੇ ਆਈਏ ਹੁਣ। ਲੈ ਫਾਹੇ ਉੱਠ ਧਾਵਤੇ ਸੇ ਜਾਨ ਮਾਰੇ ਭਗਵੰਤ। ਪਰ ਉਹ ਲੋਕਾਂ ਨੂੰ ਮਾਰਦੇ ਫਿਰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਆਪ ਹੀ ਜਿਹੜੇ ਹੈ ਆਪਣੇ ਜੀਵਨ ਦੀ ਉਹ ਬਾਜ਼ੀ ਲਾ ਰਹੇ ਹਾਂ ਜਿਹੜੀ ਮੁੜ ਕੇ ਹੱਥ ਨਹੀਂ ਆਉਣੀ। ਕਿਹਨਾਂ ਕੰਮਾਂ ਲਈ ਤੁਸੀਂ ਉੱਠ ਉੱਠ ਕੇ ਤੁਰ ਪਏ? ਜੇ ਉੱਠ ਕੇ ਤੁਰਨਾ ਤਾਂ ਪਰਮਾਤਮਾ ਦੇ ਕਿਤੇ ਸਤਸੰਗ ਲਈ ਤੁਰ, ਤੂੰ ਲੋਕਾਂ ਤੇ ਧਾਵਾ ਬੋਲਣ ਲਈ ਤੁਰ ਪਿਆ, ਲੁੱਟਾਂ ਖੋਹਾਂ ਲਈ ਤੁਰ ਪਿਆ, ਸਮੇਂ ਦੇ ਤੂੰ ਮੌਕੇ ਦਾ ਫਾਇਦਾ ਉਠਾ ਰਿਹਾ, ਕੋਈ ਕੋਈ ਹੁਣ ਦੇਖੂਗਾ ਨਹੀਂ। ਮਾੜੇ ਕੰਮ ਕਰਨ ਲਈ ਤੂੰ ਕਾਲੀਆਂ ਰਾਤਾਂ ਲੱਭਦਾ ਫਿਰਦਾ, ਹਨੇਰ ਲੱਭਦਾ ਫਿਰਦਾ, ਉਜਾੜ ਲੱਭਦਾ ਫਿਰਦਾ ਕਿ ਕੋਈ ਮੈਨੂੰ ਦੇਖੇ ਨਾ। ਤਾਂ ਪਰਮਾਤਮਾ ਦਾ ਨਾਂ ਲੈ, ਭਾਵੇਂ ਤੈਨੂੰ ਸਾਰੇ ਦੇਖੀ ਜਾਣ, ਕੋਈ ਫਿਕਰ ਨਹੀਂ ਹੋਣਾ ਚਾਹੀਦਾ। ਪਰ ਇੱਥੇ ਤਾਂ ਕਹਿੰਦੇ ਲੈ ਫਾਹੇ ਉੱਠ ਧਾਵਤੇ, ਆਪਣੇ ਆਪ ਨੂੰ ਫਾਹਾ ਲੈ ਰਹੇ ਹੋ, ਜਾਨ ਮਾਰੇ ਭਗਵੰਤ। ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਕਿਤੇ ਚੰਦਨ ਦਾ ਭਾਵੇਂ ਬੂਟਾ ਛੋਟਾ ਹੈ, ਉਹਨੂੰ ਢਾਕ ਪਲਾਸ ਨੇ ਘੇਰਿਆ ਹੋਇਆ, ਵਿੱਚ ਲੁਕਿਆ ਹੋਇਆ, ਉਹ ਵੀ ਚੰਦਨ ਹੋ ਰਹੇ ਬਸੇ ਜੋ ਚੰਦਨ ਪਾਸ। ਪਰ ਇੰਨਾ ਕਹਿੰਦੇ ਉਹਦੇ ਵਿੱਚ ਖੁਸ਼ਬੂ ਹੈ ਕਿ ਜਿਨ੍ਹਾਂ ਨੇ ਉਹਨੂੰ ਢਕਿਆ ਹੋਇਆ ਉਹਨੇ ਵੀ ਚੰਦਨ ਦੀ ਖੁਸ਼ਬੂ ਉਹਨਾਂ ਚੋਂ ਆਉਣੀ ਸ਼ੁਰੂ ਹੋ ਗਈ। ਇਹੋ ਜਿਹਾ ਹੀ ਪਰਮਾਤਮਾ ਦੇ ਭਗਤ ਹੁੰਦੇ ਆ, ਉਹ ਜਿੱਥੇ ਮਰਜ਼ੀ ਬਹਿ ਜਾਣ ਉੱਥੇ ਹੀ ਉਹ ਆਪ ਜਪਦੇ, ਲੋਕਾਂ ਨੂੰ ਜਪਾਉਂਦੇ, ਆਪ ਤਰਦੇ, ਲੋਕਾਂ ਨੂੰ ਤਾਰਦੇ। ਸੋ ਚੰਦਨ ਦੀ ਤਰ੍ਹਾਂ ਹੀ ਪਰਮਾਤਮਾ ਦੇ ਭਗਤ ਹੁੰਦੇ ਆ ਕਿ ਚਾਹੇ ਉਹਨਾਂ ਨੂੰ ਕੋਈ ਜਿਸ ਤਰ੍ਹਾਂ ਮਰਜ਼ੀ ਲੁਕਾਉਣ ਦੀ ਕੋਸ਼ਿਸ਼ ਕਰੇ, ਉਹ ਲੁਕਦੇ ਨਹੀਂ, ਉਹ ਦੁਨੀਆ ਤੋਂ ਲੁਕ ਨਹੀਂ ਸਕਦੇ। ਕਬੀਰ ਬਾਂਸ ਵਡਾਈ ਬੁੱਢਿਆ ਇਹ ਮਤ ਡੁੱਬੇ ਕੋਏ। ਜਿੱਥੇ ਚੰਦਨ ਦੇ ਇੱਕ ਛੋਟੇ ਬੂਟੇ ਨੂੰ ਕਿਹਾ ਕਿ ਢਾਕ ਪਲਾਸ ਨਾਲ ਰੁਕਿਆ ਹੋਇਆ, ਘੇਰਿਆ ਹੋਇਆ, ਤੇ ਅਗਲੇ ਸ਼ਲੋਕ ਦੇ ਵਿੱਚ ਕਹਿ ਰਿਹਾ ਹੈ ਕਿ ਬਾਂਸ ਵਡਾਈ ਬੁੱਢਿਆ ਉਹ ਮਤ ਡੁੱਬੇ ਕੋਏ। ਕਹਿੰਦੇ ਬਾਂਸ ਨੂੰ ਹੰਕਾਰ ਹੀ ਬਹੁਤ ਹੈ, ਹੰਕਾਰ 'ਚ ਡੁੱਬਿਆ ਪਿਆ ਕਿ ਮੈਂ ਤਾਂ ਲੰਬਾ ਹੀ ਬਹੁਤ ਹਾਂ। ਹੰਕਾਰ ਇੰਨਾ ਹੈ ਕਿ ਚੰਦਨ ਕੇ ਨਿਕਟੇ ਬਸੇ ਬਾਂਸ ਸੁਗੰਧ ਨਾ ਹੋਏ। ਕਹਿੰਦੇ ਉਹਦੇ ਵਿੱਚੋਂ ਕਦੇ ਸੁਗੰਧ ਨਹੀਂ ਆਉਂਦੀ ਬਾਂਸ ਦੇ ਵਿੱਚੋਂ ਚੰਦਨ ਦੀ, ਭਾਵੇਂ ਚੰਦਨ ਦੇ ਨੇੜੇ ਵੀ ਹੋਵੇ। ਸਮਝਾਉਣਾ ਉਹਨਾਂ ਦਾ ਕਿ ਜਿਸ ਦੇ ਵਿੱਚ ਹੰਕਾਰ ਹੈ ਉਸ ਤੇ ਕੋਈ ਅਸਰ ਨਹੀਂ ਹੋ ਸਕਦਾ। ਆਪਣੇ ਆਪ ਦੇ ਹੰਕਾਰ ਨੂੰ ਮਾਰਨਾ, ਮੈਂ ਮੇਰੀ ਨੂੰ ਮਾਰਨਾ, ਲੋਭ ਲਾਲਚ ਖਤਮ ਕਰਨਾ, ਤਾਂ ਹੀ ਜੇਕਰ ਅਸੀਂ ਕਿਸੇ ਪਰਮਾਤਮਾ ਦੇ ਲੜ ਲੱਗੇ ਹੋਏ ਸੰਤਾਂ ਦੇ ਕੋਲ ਜਾਂਦੇ ਹਾਂ ਤਾਂ ਸਾਨੂੰ ਆਪਣਾ ਹੰਕਾਰ ਛੱਡ ਦੇਣਾ ਚਾਹੀਦਾ। ਇਹ ਨਹੀਂ ਕਿ ਮੇਰਾ ਅਹੁਦਾ ਬਹੁਤ ਵੱਡਾ ਹੈ, ਮੇਰਾ ਆਹ ਚੀਜ਼ ਵੱਡੀ ਹੈ। ਜੋ ਉਹਨਾਂ ਦੇ ਕੋਲ ਹੈ ਉੱਥੇ ਰਾਜੇ ਰਾਣੇ ਵੀ ਜਿਹੜੇ ਹੈ ਉਹ ਕਿਸੇ ਕੰਮ ਦੇ ਨਹੀਂ, ਕਿਉਂਕਿ ਉਹ ਤਾਂ ਉਸ ਦੇ ਨਾਲ ਜੁੜੇ ਹੋਏ ਹੈ ਜਿਹਨੇ ਰਾਜੇ ਰਾਣੇ ਬਣਾਏ ਹੈ। ਸੋ ਪਰਮਾਤਮਾ ਦੇ ਜਿਹੜੇ ਭਗਤ ਹੈ ਉਹਨਾਂ ਦੇ ਸਦਾ ਹੀ ਹੰਕਾਰ ਖਤਮ ਕੀਤਾ ਹੁੰਦਾ, ਉਹਨਾਂ ਨੇ ਹੰਕਾਰ ਦੇ ਨੇੜੇ ਨਹੀਂ ਜਾਂਦੇ ਉਹ। ਨਹੀਂ ਤਾਂ ਬਾਂਸ ਵਾਂਗੂ ਦੁਨੀਆ ਬਾਂਸ ਦੀ ਤਰ੍ਹਾਂ ਹੈ, ਪਰ ਭਗਤ ਜਿਹੜੇ ਹੈ ਚੰਦਨ ਦੀ ਤਰ੍ਹਾਂ ਹੈ। ਕਬੀਰ ਦੀਨ ਗਵਾਇਆ ਦੁਨੀ ਸੇ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਦੀਨ ਗਵਾ ਲਿਆ ਕਹਿੰਦੇ, ਉਸ ਪਰਮਾਤਮਾ ਨਾਲੋਂ ਵਿਛੜ ਕੇ ਤੂੰ ਆਪਣੇ ਆਪ ਦਾ ਸਾਰਾ ਨੁਕਸਾਨ ਕਰ ਲਿਆ। ਕਾਹਦੀ ਖਾਤਰ? ਇਹ ਮੇਰੀ ਭੈਣ ਹੈ, ਇਹ ਮੇਰਾ ਪੁੱਤਰ ਹੈ, ਮੇਰੀ ਧੀ ਹੈ, ਮੇਰਾ ਘਰ ਹੈ, ਮੇਰੀ ਪਤਨੀ ਹੈ, ਭੈਣ ਭਰਾ ਹੈ, ਮਾਂ ਬਾਪ ਹੈ। ਇਹਨਾਂ ਰਿਸ਼ਤਿਆਂ ਨਾਤਿਆਂ ਨੂੰ ਨਿਭਾਉਣ ਲਈ ਤੂੰ ਪਦਾਰਥਾਂ ਦੇ ਪਿੱਛੇ ਤੁਰ ਪਿਆ। ਪਰ ਜਿਹੜਾ ਦੀਨ ਸੀਗਾ ਤੇਰਾ, ਦੀਨ ਤਾਂ ਇਹ ਕਹਿੰਦਾ ਸੀ ਕਿ ਤੇਰਾ ਸਵਾਸ ਸਵਾਸ ਉਹਦੇ ਨਾਮ ਦੇ ਵਿੱਚ ਬੀਤਣਾ ਚਾਹੀਦਾ। ਜੇ ਤੇਰਾ ਨਾਮ ਦੇ ਵਿੱਚ ਸਵਾਸ ਨਹੀਂ ਬੀਤੇ, ਉਹ ਕਹਿੰਦੇ ਤੇ ਦੀਨ ਜਿਹੜਾ ਦੁਨੀਆ ਕਰਕੇ ਗਵਾ ਲਿਆ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਇਹ ਜਿਹੜੀ ਦੁਨੀਆ ਦੇ ਕਰਕੇ ਤੂੰ ਆਪਣੇ ਇਮਾਨ ਤੋਂ ਥਿੜਕ ਗਿਆ, ਇਹ ਤਾਂ ਦੁਨੀਆ ਤੇਰੇ ਕੰਮ ਹੀ ਨਹੀਂ ਆਈ। ਜਦੋਂ ਤੇਰਾ ਆਖਰੀ ਵੇਲਾ ਆਇਆ, ਕੋਈ ਤੇਰਾ ਸੰਗੀ ਸਾਥੀ ਨਹੀਂ ਰਿਹਾ। ਸਭ ਨੇ ਤੋਰ ਦਿੱਤਾ ਵੀ ਲੈ ਜਾਓ ਇਹਨੂੰ, ਬੰਨ੍ਹ ਕੇ ਲੈ ਗਏ। ਕੋਈ ਨਹੀਂ ਕਹਿੰਦਾ ਮੇਰਾ ਹੈ, ਸਾਰੇ ਕਹਿੰਦੇ ਠੀਕ ਹੈ। ਸੋ ਜਿਸ ਦੁਨੀਆ ਦੇ ਵਿੱਚ ਤੈਂ ਸਵਾਸਾਂ ਦੀ ਅਮੋਲਕ ਪੂੰਜੀ ਨੂੰ ਗਵਾ ਦਿੱਤਾ, ਕਾਹਦੇ ਕਰਕੇ? ਦੁਨੀਆ ਦੇ ਪਦਾਰਥਾਂ ਦੇ ਲਾਲਚਾਂ ਕਰਕੇ। ਕਿਉਂਕਿ ਹੀਰੇ ਦੇ ਨਾਲ ਤੈਂ ਹੀਰੇ ਨੂੰ ਪਾਉਣਾ ਸੀ ਤੇ ਕੌਡੀਆਂ ਨੂੰ ਪਾ ਲਿਆ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤਹ ਨਰ ਦੋਜਕ ਜਾਏਂਗੇ ਸਤ ਭਾਖਿਓ ਰਵਿਦਾਸ। ਜੇਕਰ ਦੀਨ ਗਵਾਉਣਾ ਤੇ ਫਿਰ ਤਾਂ ਤੈਨੂੰ ਦੁਨੀਆ ਤੇ ਪਛਤਾਉਣਾ ਹੀ ਪੈਣਾ। ਜੇਕਰ ਦੀਨ ਦੇ ਵਿੱਚ ਰਹਿਣਾ ਤੇ ਦੁਨੀਆ ਜਿਹੜੇ ਰਿਸ਼ਤੇ ਨਾਤੇ ਨੂੰ ਘਟਾ ਦੇ, ਖਤਮ ਕਰ ਦੇ, ਮੋਹ ਮਾਇਆ ਨੂੰ ਖਤਮ ਕਰ ਦੇ। ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਪਾਏ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ ਕਿ ਜਿੱਥੇ ਜਿੱਥੇ ਵੀ ਮੈਂ ਜਾਂਦਾ, ਉੱਥੇ ਉੱਥੇ ਮੈਨੂੰ ਦੇਖਣ ਨੂੰ ਮਿਲਦਾ। ਕੀ ਦੇਖਣ ਨੂੰ ਮਿਲਦਾ? ਕਿ ਇੱਕ ਰਾਮ ਸਨੇਹੀ ਬਾਹਰਾ, ਉਸ ਪਰਮਾਤਮਾ ਦੇ ਨਾਲ ਤਾਂ ਪਿਆਰ ਹੀ ਹੈ ਨਹੀਂ ਕਿਸੇ ਨੂੰ। ਉਜਰ ਮੇਰੇ ਪਾਏ। ਇਹ ਦੁਨੀਆ ਕਹਿੰਦੇ ਉਜਾੜ ਲੱਗਦੀ ਹੈ ਮੈਨੂੰ ਤਾਂ। ਇਹ ਸਾਰੀ ਦੁਨੀਆ ਜਿੱਥੇ ਪਰਮਾਤਮਾ ਦਾ ਨਾਮ ਹੀ ਨਹੀਂ ਲਿਆ ਜਾਂਦਾ, ਇਹ ਸਾਰੀ ਦੁਨੀਆ ਉਜਾੜ ਹੈ। ਜਿੱਥੇ ਮਰਜ਼ੀ ਚਲ ਜਾਓ, ਇੱਕੋ ਹੀ ਕੌਤਕ ਵਰਤ ਰਿਹਾ, ਮੈਂ ਮੇਰੀ, ਮੈਂ ਮੇਰੀ, ਮੈਂ ਮੇਰੀ, ਮੈਂ ਮੇਰੀ। ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਦੇ ਵਿੱਚ ਹੀ ਨਹੀਂ ਕੋਈ। ਜਿੱਥੇ ਹੈ ਰਾਮ ਦਾ ਸਨੇਹੀ, ਉਹੋ ਹੀ ਕਹਿੰਦੇ ਚਾਹੇ ਉਜਾੜ ਵੀ ਹੋਵੇ ਉਹ ਵੀ ਚੰਗੀ ਹੈ, ਨਹੀਂ ਤੇ ਦੁਨੀਆ ਸਾਰੀ ਉਜਾੜ ਦੇ ਬਰਾਬਰ ਹੈ ਜਿੱਥੇ ਪਰਮਾਤਮਾ ਦਾ ਨਾਮ ਨਹੀਂ, ਜਿੱਥੇ ਪਰਮਾਤਮਾ ਦਾ ਪਿਆਰਾ ਨਹੀਂ ਹੈ। ਇਹ ਸਾਰੀ ਦੁਨੀਆ ਜਿਹੜੀ ਹੈ ਉਜਾੜ ਦੇ ਬਰਾਬਰ ਹੈ। ਕਬੀਰ ਸੰਤਨ ਕੀ ਝੁੰਗੀਆਂ ਭਲੀ ਭੱਠ ਕੁਸ਼ਤੀ ਗਾਓ, ਆਗ ਲੱਗਿਓ ਤੈ ਧੌਲ ਹਰ ਜੈ ਨਾਹੀ ਹਰ ਕਾ ਨਾਉ। ਕਹਿੰਦੇ ਸੰਤ ਚਾਹੇ ਪੱਧਰੇ ਬੈਠੇ ਹੋ, ਚਾਹੇ ਝੁੱਗੀ 'ਚ ਬੈਠੇ ਹੋ, ਉਹ ਝੁੱਗੀ ਦੀ ਰੀਸ ਹੀ ਨਹੀਂ, ਮਹਿਲ ਵਾੜੀਆਂ ਉਹਨਾਂ ਦੇ ਮੁਕਾਬਲੇ ਤੇ ਕੱਖ ਵੀ ਨਹੀਂ। ਉਹ ਕਹਿੰਦੇ ਉਹ ਜਿਹੜੇ ਮਹਿਲ ਵਾੜੀਆਂ ਉਹਨਾਂ ਨੂੰ ਅੱਗ ਲੱਗ ਜਵੇ ਜਿੱਥੇ ਪਰਮਾਤਮਾ ਦਾ ਨਾਮ ਨਹੀਂ ਹੈ। ਜਿੱਥੇ ਪਰਮਾਤਮਾ ਦਾ ਨਾਮ ਹੈ ਉਹ ਜਿਹੜੀ ਮਰਜ਼ੀ ਜਗ੍ਹਾ ਹੋਵੇ, ਉੱਥੇ ਮਹਿਲ ਬਾੜੀਆਂ ਦਾ ਕੋਈ ਰੌਲਾ ਨਹੀਂ ਹੈ। ਇਸੇ ਕਰਕੇ ਜਿਹੜਾ ਪ੍ਰੀਤ ਲਾਉਂਦੇ ਹੈ ਪਰਮਾਤਮਾ ਨਾਲ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪਰਵਾਹ ਨਹੀਂ ਹੁੰਦੀ, ਚਾਹੇ ਟਿੰਡ ਦਾ ਸਰਾਣਾ ਲੈ ਕੇ ਸੌਣਾ ਪੈ ਜਾਵੇ। ਉਹ ਫਿਰ ਕਹਿੰਦੇ ਹੈ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਮਹਿਲਾਂ ਨੂੰ ਕੀ ਕਰਨਾ, ਉਹਨਾਂ ਮਹਿਲਾਂ ਦੇ ਉਹ ਧੌਲਹਰ ਨੂੰ ਕੀ ਕਰਨਾ? ਇਹ ਮਹਿਲ ਬਾੜੀਆਂ ਜਿੱਥੇ ਪ੍ਰਮਾਤਮਾ ਦਾ ਨਾਮ ਹੀ ਹੈ ਨਹੀਂ, ਇਹ ਤਾਂ ਨਿਰਾ ਭੂਤ ਬੰਗਲੇ ਹੈ। ਜਿਸ ਝੁੱਗੀ 'ਚ ਪ੍ਰਮਾਤਮਾ ਦਾ ਭਗਤ ਬੈਠਾ, ਉੱਥੇ ਤਾਂ ਦੁਨੀਆ ਦੀਆਂ ਬਾਦਸ਼ਾਹੀਆਂ ਬੈਠੀਆਂ, ਦੁਨੀਆ ਦੇ ਪਾਤਸ਼ਾਹ ਜਿਹੜੇ ਹੈ ਉਹ ਆਪ ਬੈਠੇ ਹੈ ਤੇ ਬਾਦਸ਼ਾਹ ਆ ਕੇ ਉਹਨਾਂ ਦੇ ਝੁੱਗੀਆਂ ਦੇ ਵਿੱਚ ਨਮਸਕਾਰ ਕਰਦੇ ਹੈ। ਇਸੇ ਕਰਕੇ ਦੁਨੀਆ ਦੇ ਉੱਤੇ ਐਗਜ਼ਾਮਪਲਾਂ ਦੇ ਕੇ ਗਏ ਹੋ ਕਿ ਮਾਰਕੰਡੇ ਕੋ ਉਦਕਾਈ ਚਿਨ ਤਿਨ ਧਰ ਮੂੰਡ ਬੁਲਾਓ। ਜਿੰਨੀ ਮਾਰਕੰਡੇ ਦੀ ਉਮਰ ਲੰਬੀ ਹੋਈ ਹੈ, ਕੁਛ ਵੀ ਨਹੀਂ ਬਣਾਇਆ, ਇੱਕ ਕੱਖਾਂ ਦੀ ਕੁੱਲੀ ਦੇ ਵਿੱਚ ਜ਼ਿੰਦਗੀ ਗੁਜ਼ਾਰ ਦਿੱਤੀ। ਤੇ ਇੱਥੇ ਹਰ ਇੱਕ ਨੂੰ ਦੌੜ ਲੱਗੀ ਹੋਈ ਹੈ ਕਿ ਮੇਰੇ ਤਾਂ 30 ਸਾਲ ਬੀਤ ਗਏ, 40 ਸਾਲ ਬੀਤ ਗਏ, ਮੈਂ ਤਾਂ ਘਰ ਨਹੀਂ ਬਣਾਇਆ, ਤੇ ਘਰ ਕਰਨਾ ਕੀ ਹੈ? 3.5 ਘਣੀ ਤਾਂ 3.75, ਇੰਨੀ ਕੁ ਮਿਲਣੀ ਧਰਤੀ ਤੇ। ਇਸ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਜੋ ਸਮਝਾ ਰਹੇ ਹੈ ਕਿ ਉਹ ਸੰਤਾਂ ਦੀ ਜਗ੍ਹਾ ਚੰਗੀ ਹੈ। ਸੰਤ ਜਿੱਥੇ ਪਰਮਾਤਮਾ ਦੇ ਭਗਤ ਬੈਠਾ ਹੈ, ਉੱਥੇ ਹੀ ਦੁਨੀਆ ਦੀ ਬਾਦਸ਼ਾਹੀ, ਦੁਨੀਆ ਦੀ ਪਾਤਸ਼ਾਹੀ ਹੈ। ਅਦਰਵਾਈਜ਼ ਚਾਹੇ ਇੰਦਰ ਦਾ ਸਵਰਗ ਟਾਈਪ ਮਹਿਲ ਹੋਣ ਬਣੇ, ਉੱਥੇ ਕੱਖ ਵੀ ਹੈ ਨਹੀਂ ਜੀ, ਹਰੀ ਦਾ ਨਾਮ ਨਹੀਂ ਹੈ। ਸੋ ਇਹਨਾਂ ਸ਼ਲੋਕਾਂ ਦੇ ਵਿੱਚ ਜੋ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਹਰ ਜੀਵ ਨੂੰ ਢਾਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਮਹਿਲ ਬਾੜੀਆਂ, ਰਿਸ਼ਤੇ ਨਾਤੇ ਸਿਰਫ ਸਵਾਰਥਾਂ ਦੇ ਹੈ। ਪਰਮਾਤਮਾ ਦੇ ਨਾਲ ਜੁੜੀਏ ਅਤੇ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ, ਜੋਦੜੀ ਕਰੀਏ ਕਿ ਪਰਮਾਤਮਾ ਬਾਕੀ ਦੇ ਸਵਾਸਾਂ ਦੀ ਪੂੰਜੀ ਆਪਣੀ ਕਿਰਪਾ ਕਰੋ, ਦਇਆ ਕਰੋ, ਤੁਹਾਡੇ ਲੇਖੇ ਦੇ ਵਿੱਚ ਲੱਗ ਜਾਵੇ। ਇਹ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।